ਹਾਂਜੀ ਬਾਈ ਜੀ, ਕੀ ਕਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸੱਭਿਆਚਾਰਕ ਮੇਲਾ ਪਿੰਡ ਅਤਲਾ ਕਲਾਂ, ਜ਼ਿਲ੍ਹਾ ਮਾਨਸਾ। ਸਾਨੂੰ ਤਾਂ ਐ ਸੀ ਸੁਖ- ਸੁਖਦੀਪ ਮੈਮ, Rupinder Rimpi ਗਾਇਕਾ ਸਾਡੇ ਪਿੰਡ ਦੀ ਆ ਤੇ ਆਪਣੇ ਸਰਪੰਚ ਬਾਰੂ ਦੇ ਘਰੋਂ ਗਏ ਰਣਜੂਸ ਤੇ ਇਹ ਕਿੱਦੇ ਮੇਰੇ ਕੋਲ ਗਏ ਨੇ, ਤਿੰਨ ਜਾਣੇ ਸੀ।
ਹਾਂ ਹੂੰ
ਸਾਨੂੰ ਐ ਲੱਗਿਆ ਵੀ ਇਹ ਤਿੰਨੇ ਮੈਡਮਾਂ ਕਰਕੇ ਇਹਨਾਂ ਦਾ ਸੰਯੋਗ ਮਿਲ ਗਿਆ, ਕਿਉਂਕਿ ਮੈਡਮ ਦਾ ਫਰਕ ਹੁੰਦਾ, ਬੰਦੇ ਦਾ ਫਰਕ ਘੱਟ ਹੁੰਦਾ।
ਹੂੰ ਬਿਲਕੁਲ ਬਿਲਕੁਲ
ਫਰਕ ਫਰਕ ਕਰਕੇ ਜਾਗਦਾ ਪੰਜਾਬ ਵਾਲ ਮਾਨਸਾ ਵਾਲਿਓ ਤਿੰਨੇ ਸੀ।
ਬਿਲਕੁਲ
ਮੈਨੂੰ ਕਹਿੰਦੇ ਖੜ ਗਏ। ਮੈਂ ਕਿਹਾ ਕਿਵੇਂ ਆਏ ਹੋ? ਚਾਹ ਬੈਠੋ, ਪਹਿਲਾਂ ਚਾਹ ਪੀਓ। ਕਹਿੰਦੇ ਚਾਹ ਤਾਂ ਨਹੀਂ ਪੀਣੀ। ਮੈਂ ਚਾਹ ਬਣਾਉਣਾ। ਮੈਂ ਨਾਲ ਹਰੀ ਸੀ ਇਹਨਾਂ ਦੇ ਘਰੇ, ਹਸਬੈਂਡ ਰਿੰਪੀ ਦਾ।
ਹੂੰ
ਤੇ ਮੈਂ ਚਾਹ ਕਹਿੰਦਾ ਕਹਿੰਦਾ ਮੈਨੂੰ ਕਹਿੰਦੇ ਮੈਂਬਰ ਬਣ ਜਾਏਗਾ। ਮੈਂ ਮੈਂਬਰ ਕਿਵੇਂ? ਕਹਿੰਦੇ ਆਪਾਂ ਸ- ਮੈਂਬਰ ਬਣਾਉਣੇ ਆ।
ਹੂੰ
ਮੈਂ ਬਖਾ ਬਣ ਜੂ ਮੈਂਬਰ ਦੀ ਗੱਲ ਆ। ਮੈਂ ਕਿਹਾ ਕਿੰਨੇ ਪੈਸੇ? ਕਹਿੰਦੇ ਹਜ਼ਾਰ ਗਿਆਰਾਂ ਸੌ। ਮੈਂ ਕਿਹਾ ਇਹਦਾ ਚਾਹ ਗੁੜ ਵੀ ਨਹੀਂ ਆਉਂਦਾ ਹਜ਼ਾਰ ਗਿਆਰਾਂ ਸੌ ਦਾ ਤਾਂ।
ਹਾਂ ਹਾਂ
ਜਦੋਂ ਮੈਂ ਕਿਹਾ ਮੇਰੀ ਗੱਲ ਸੁਣੀ, ਹੱਸੇ ਜੀ ਕਰੀ ਇਹਨਾਂ ਨੇ, ਮੈਂ ਹਜ਼ਾਰ ਰੁਪਏ ਦੇਤਾ।
ਹਾਂ
ਉਦੋਂ ਇਹ ਮੈਂਬਰ ਪਤਾ ਨਹੀਂ ਪੱਚੀ ਸੀ, ਤੀਹ ਸੀ, ਮੰਨ ਲਓ ਪੰਜ ਛੇ ਦਿਨਾਂ ਦੀ ਗੱਲ ਹੋਊ, ਵੱਧ ਹੋਊ।
ਹੂੰ
ਤੇ ਇਹ ਕਹਿੰਦੇ ਮੈਂ ਕੀ ਤਰੀਕ ਰੱਖਾਂਗੇ? ਕਹਿੰਦੇ ਇੰਨੀ ਰੱਖਾਂਗੇ। ਜਦੋਂ ਮੈਂ ਹਜ਼ਾਰ ਦੇਤਾ, ਅੱਜ ਸੌ ਮੈਂਬਰ ਆ। ਸੌ ਦਾ ਸੀ ਉਹ ਲਿਖਿਆ, ਇੱਕ ਸੌ ਪੱਚੀ ਨਹੀਂ ਪਤਾ ਨਹੀਂ ਕੋਈ ਦਾ ਸੌ ਦਿੱਤਾ, ਪੰਜ ਸੌ ਦਿੱਤਾ ਆਮ ਬਾਹਰੇ ਲੋਕਾਂ ਨੇ, ਕਿਸੇ ਨੇ ਪੰਜਾਹ ਦਿੱਤੇ ਨੇ।
ਬੋਲਦੇ ਤਾਂ
ਐ ਨਹੀਂ ਪਤਾ ਦੋ ਢਾਈ ਲੱਖ ਕਿ ਤਿੰਨ ਚਾਰ ਲੱਖ ਅਸੀਂ ਜੋੜ ਨਹੀਂ ਲਾਇਆ। ਇਹ ਅਗਲੇ ਵਾਰੀ ਐਂ ਨਜ਼ਾਰਾ ਆਊ, ਐਂ ਲਵਾਂਗੇ।
ਬਾਈ ਤੂੰ ਵੀ ਸਪੈਸ਼ਲ ਟਰੈਕਟਰ ਲੈ ਕੇ ਆਇਆ ਹਨਾ?
ਸਪੈਸ਼ਲ ਟਰੈਕਟਰ ਲੈ ਕੇ ਆਪ ਦਾ ਮੈਂ ਘਰੇ ਪੂਰੇ ਤਿੰਨ ਘੰਟੇ ਪਹੁੰਚ ਕੇ ਲਿਆ, ਆਪ ਸੋਹ ਲਾਈ ਆ, ਪੈਸੇ ਲਾਏ ਨੇ ਕੋਲੋਂ, ਇਹੀ ਲਾ ਕੇ ਫੇਰ ਗਾਹਾਂ ਵਿਆਹ ਚ ਲੈ ਜੂ ਕਿਸੇ ਦੇ।
ਜੀ। ਅੱਛਾ, ਠੀਕ ਹੈ, ਠੀਕ ਹੈ।
ਤੇ ਉਸ ਤੋਂ ਬਾਅਦ ਜਾਗਦਾ ਪੰਜਾਬ ਵਾਲੇ ਮਾਨਸਾ ਵਾਲੇ ਪ੍ਰਬੰਧ ਕੀ ਲੱਗਿਆ, ਮੈਂ ਤੁਹਾਡੇ ਨਾਲ ਹੀ ਲਾਏ ਬਣਾਈ ਗਿਆ ਹੁਣ ਤੱਕ ਤਾਂ ਰੋਟੀ ਵੀ ਨਹੀਂ ਖਾਧੀ ਮੇਰੇ ਸਾਹ, ਇੱਥੇ ਹੀ ਰੱਜ ਲਿਆ।
ਕਿਵੇਂ ਲੱਗਿਆ ਪ੍ਰਬੰਧ, ਕਿਵੇਂ ਲੱਗਿਆ ਇਹਨਾਂ ਦਾ? ਹਾਂ,
ਮਾਨਕ ਨੇ ਕੀੜੇ ਕੱਢਦੇ ਕੰਨਾਂ ਚੋਂ ਪਾ ਕੇ, ਰਿੰਪੀ ਨੇ ਬੋਲੀਆਂ ਪਾ ਕੇ ਇੰਨਾ ਨਜ਼ਾਰਾ ਖੂਬ ਦਿੱਤਾ।
ਕੀ ਬਾਤ। ਠੀਕ
ਪ੍ਰਾਊਡ ਮੇਰੇ ਖਾਤਰ, ਅਤਲਾ ਕਲਾਂ ਖਾਤਰ, ਆਰਮੀ ਸਪੀਕ ਦਾ ਟਰੁੱਥ।
ਠੀਕ ਹੈ, Okay Okay.
Atla Kalan, Mansa. Thank you.